ਦੀ ਕੀਤੀ ਜਾਵੇਗੀ ਹਰ ਮੰਗ ਪੂਰੀ। ਸੋ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ, ਆੜਤੀਆਂ ਦੀਆਂ ਸਾਰੀਆਂ ਮੰਗਾਂ ਕੇਂਦਰ ਦੇ ਅੱਗੇ ਚੁੱਕਾਂਗੇ। ਆੜਤੀਆਂ ਨੇ ਕੇਂਦਰ ਤੋਂ ਬਕਾਇਆ ਆਰਡੀਐਫ ਦੇਣ ਦੀ ਵੀ ਮੰਗ ਕੀਤੀ ਗਈ ਹੈ। ਸੋ ਕੇਂਦਰ ਸਰਕਾਰ ਨੇ ਆੜਤੀਆਂ ਦੀ ਫੀਸ ਵਜੋਂ ਦੇਣੇ ਨੇ ਇੱਕ ਸੌ ਬਾਨਵੇਂ ਕਰੋੜ ਰੁਪਏ। ਸੀਐਮ ਨੇ ਈਪੀਐਫ ਦੇ ਬਕਾਇਆ ਪੰਜਾਹ ਕਰੋੜ ਰੁਪਏ ਦੇਣ ਦੇ ਮੁੱਦੇ ਤੇ ਵੀ ਕੀਤੀ ਹੈ ਚਰਚਾ। ਸੋ ਲੋੜ ਪਈ ਤਾਂ ਐਫਸੀਆਈ ਦੇ ਨਾਲ ਕਾਨੂੰਨੀ ਲੜਾਈ ਲੜਨ ਦੇ ਲਈ ਵੀ ਤਿਆਰ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦਿੱਤਾ ਹੈ ਭਰੋਸਾ, ਇੱਕ ਦਿਨ ਦੇ ਅੰਦਰ ਕੀਤੀ ਜਾਵੇਗੀ ਝੋਨੇ ਦੀ ਖਰੀਦ, ਜਲਦੀ ਤੋਂ ਜਲਦੀ ਕੀਤਾ ਜਾਵੇਗਾ ਭੁਗਤਾਨ। ਸੋ ਅੱਜ ਮੀਟਿੰਗ ਹੋਈ ਹੈ ਸੀਐਮ ਰਿਹਾਇਸ਼ ਤੇ, ਜਿੱਥੇ ਕਿ ਆੜਤੀਆਂ ਦੇ ਨਾਲ ਇਹ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਭਰੋਸਾ ਦਿੱਤਾ ਗਿਆ ਮਾਨ ਸਰਕਾਰ ਨੂੰ ਕਿ ਆਰਡੀਐਫ ਦਾ ਪੈਸਾ ਵੀ ਜਿਹੜਾ ਕਿ ਬਕਾਇਆ ਹੈ ਉਹ ਵੀ ਕੇਂਦਰ ਦੇ ਅੱਗੇ ਜ਼ਰੂਰ ਉਸ ਦੀ ਮੰਗ ਕੀਤੀ ਜਾਵੇਗੀ ਤੇ ਈਪੀਐਫ ਦੇ ਬਕਾਏ ਦੇ ਪੰਜਾਹ ਕਰੋੜ ਰੁਪਏ ਦੀ ਵੀ ਮੰਗ ਕੀਤੀ ਜਾਵੇਗੀ। ਸੋ ਲੋੜ ਪਈ ਤਾਂ ਐਫਸੀਆਈ ਦੇ ਨਾਲ ਕਾਨੂੰਨੀ ਲੜਾਈ ਲੜਨ ਦੇ ਲਈ ਵੀ ਤਿਆਰ ਹਾਂ। ਸੋ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਆੜਤੀਆਂ ਦੀਆਂ ਮੰਗਾਂ ਨੂੰ ਲੈ ਕੇ ਤੇ ਆੜਤੀਆਂ ਦੇ ਮੁੱਦਿਆਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ ਹੈ। ਤੇ ਸੀਐਮ ਮਾਨ ਵੱਲੋਂ ਕਿਹਾ ਗਿਆ ਕਿ ਆੜਤੀਆਂ ਦੇ ਜਿੰਨੇ ਵੀ ਮੁੱਦੇ ਨੇ ਤੇ ਜਿੰਨੀਆਂ ਵੀ ਮੰਗਾਂ ਨੇ ਕੇਂਦਰ ਸਰਕਾਰ ਦੇ ਅੱਗੇ ਜ਼ਰੂਰ ਚੁੱਕਾਂਗੇ, ਆੜਤੀਆਂ ਦੀ ਹਰ ਮੰਗ ਨੂੰ ਪੂਰਾ ਕੀਤਾ ਜਾਵੇਗਾ। ਜੇ ਲੋੜ ਪਈ ਤਾਂ ਕਾਨੂੰਨੀ ਲੜਾਈ ਵੀ ਲੜਨ ਦੇ ਲਈ ਅਸੀਂ ਤਿਆਰ ਹਾਂ। ਸੋ ਸੀਐਮ ਮਾਨ ਦੇ ਵੱਲੋਂ ਇਹ ਆੜਤੀ ਦੇ ਨਾਲ ਮੀਟਿੰਗ ਕੀਤੀ ਗਈ ਹੈ। ਸਾਰੇ ਹੀ ਆੜਤੀ ਇਸ ਮੀਟਿੰਗ 'ਚ ਮੌਜੂਦ ਸਨ ਤੇ ਵਿਚਾਰ ਚਰਚਾ ਕੀਤੀ ਗਈ ਹੈ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ। ਸੋ ਆੜਤੀਆਂ ਦੀ ਹਰ ਮੰਗ ਕੀਤੀ ਜਾਵੇਗੀ ਪੂਰੀ। ਸੋ ਸੀਐਮ ਨੇ ਈਪੀਐਫ ਦੇ ਬਕਾਏ ਦੇ ਪੰਜਾਹ ਕਰੋੜ ਰੁਪਏ ਨੂੰ ਲੈਣ ਦੀ ਵੀ ਮੰਗ ਕੀਤੀ ਹੈ। ਲੋੜ ਪਈ ਤਾਂ ਐਫਸੀਆਈ ਦੇ ਨਾਲ ਕਾਨੂੰਨੀ ਲੜਾਈ ਲੜਨ ਦੇ ਲਈ ਵੀ ਤਿਆਰ ਹਾਂ। ਸੋ ਸੀਐਮ ਮਾਨ ਦੀ ਆੜਤੀਆਂ ਦੇ ਨਾਲ ਮੀਟਿੰਗ, ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ। ਸੋ ਆੜਤੀਆਂ ਨੇ ਕੇਂਦਰ ਤੋਂ ਬਕਾਇਆ ਆਰਡੀਐਫ ਦੇਣ ਦੀ ਵੀ ਮੰਗ ਕੀਤੀ ਹੈ। ਸੋ ਕੇਂਦਰ ਸਰਕਾਰ ਨੇ ਆੜਤੀਆਂ ਦੀ ਫੀਸ ਵਜੋਂ ਇੱਕ ਸੌ ਬਾਨਵੇਂ ਕਰੋੜ ਕਰੋੜ ਰੁਪਏ ਦੇਣੇ ਨੇ। ਸੋ ਸੀਐਮ ਨੇ ਈਪੀਐਫ ਦੇ ਪੰਜਾਹ ਕਰੋੜ ਰੁਪਏ ਦੇਣ ਦੇ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ ਕਿ ਸਾਰੇ ਮੁੱਦੇ ਇਹ ਕੇਂਦਰ ਸਰਕਾਰ ਦੇ ਅੱਗੇ ਰੱਖਾਂਗੇ ਤੇ ਆੜਤੀਆਂ ਦੀਆਂ ਹਰ ਮੰਗਾਂ, ਜੋ ਵੀ ਮੰਗ ਨੇ, ਉਸ ਨੂੰ ਜ਼ਰੂਰ ਪੂਰਾ ਕੀਤਾ ਜਾਵੇਗਾ, ਚਾਹੇ ਸਾਨੂੰ ਇਸ ਦੇ ਲਈ ਕਾਨੂੰਨੀ ਲੜਾਈ ਕਿਉਂ ਨਾ ਲੜਨੀ ਪਵੇ।
ਪੰਜਾਬ ਦੇ ਵਿੱਚ ਪ੍ਰੋਕਿਉਰਮੈਂਟ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਫਿਰ ਇੱਕ ਬੈਠਕ ਕਰ ਰਹੇ ਨੇ ਤੇ ਇਹ ਬੈਠਕ ਜਿਹੜੀ ਹੈਗੀ ਹੈ ਮੁੱਖ ਮੰਤਰੀ ਆਵਾਸ ਦੇ ਉੱਤੇ ਹੋ ਰਹੀ ਹੈ। ਅ, ਤੁਹਾਨੂੰ ਦੱਸ ਦਈਏ ਕਿ ਧਾਨ ਦੀ ਜਿਹੜੀ ਫਸਲ ਹੈ ਉਸ ਦੀ ਖਰੀਦਦਾਰੀ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈ ਹੈ ਤੇ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਨਾਲ ਹੀ ਉਹਨਾਂ ਦੀ ਪੇਮੈਂਟ ਦੇ ਵਿੱਚ ਵੀ ਕੋਈ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਸਰਕਾਰ ਲਗਾਤਾਰ ਬੈਠਕਾਂ ਦਾ ਦੌਰ ਜਿਹੜਾ ਹੈਗਾ ਉਹ ਜਾਰੀ ਰੱਖ ਰਹੀ ਹੈ ਤੇ ਇਸੇ ਸਿਲਸਿਲੇ ਦੇ ਵਿੱਚ ਅੱਜ ਵੀ ਬੈਠਕ ਜਿਹੜੀ ਹੈਗੀ ਹੈ ਉਹ ਹੋ ਰਹੀ ਹੈ ਤੇ ਇਸ ਬੈਠਕ ਦੇ ਵਿੱਚ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਜਿਹੜੇ ਹੈਗੇ ਨੇ ਉਹ ਸ਼ਾਮਿਲ ਹੋਏ ਨੇ ਤੇ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਪੂਰੀ ਸਥਿਤੀ ਜਿਹੜੀ ਹੈਗੀ ਮੰਡੀਆਂ ਦੀ ਉਸ ਦਾ ਜਾਇਜ਼ਾ ਲੈ ਰਹੇ ਨੇ ਤੇ ਨਾਲ ਹੀ ਨਾਲ ਜਿਹੜੇ ਆਦੇਸ਼ ਜਿਹੜੇ ਹੈਗੇ ਨੇ ਉਹ ਜਿੱਥੇ ਜਿੱਥੇ ਜ਼ਰੂਰਤ ਹੈ ਅ, ਕਿਸਾਨਾਂ ਨੂੰ ਅ, ਅ, ਸੁਵਿਧਾ ਦੇਣ ਦੀ, ਉਸ ਨੂੰ ਲੈ ਕੇ ਵੀ ਲਗਾਤਾਰ ਨਿਰਦੇਸ਼ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ।
ਮੀਡੀਆ ਨੇ ਪੁੱਛਿਆ ਕਿ ਕੀ ਗੱਲਬਾਤ ਹੋਈ ਹੈ, ਕਿਸੇ ਅਧਿਕਾਰੀ ਪੱਧਰ ਤੇ ਗੱਲਬਾਤ ਹੋਈ ਹੈ ਜਾਂ ਸੀਐਮ ਨਾਲ ਗੱਲਬਾਤ ਹੋਈ ਹੈ, ਤਾਂ ਫਿਰ ਕਿਸਾਨ ਆਗੂ ਚਾਹੇ ਜਗਜੀਤ ਸਿੰਘ ਰਾਜੇਵਾਲ ਹੋਣ ਜਾਂ ਫਿਰ ਲੱਖੋਵਾਲ ਹੋਣ ਜਾਂ ਦੂਜੇ ਲੀਡਰ ਹੋਣ, ਹੋਣ, ਉਹ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਅਸੀਂ ਬਿਨਾਂ ਸਮੇਂ ਲਿੱਤੇ ਮੁੱਖ ਮੰਤਰੀ ਨਿਵਾਸ ਪਹੁੰਚੇ ਸੀਗੇ ਔਰ ਸੀਐਮ ਦਾ ਆਲਰੇਡੀ ਸ਼ਡਿਊਲ ਸੀਗਾ, ਇਸ ਕਰਕੇ ਸਾਡੀ ਕੋਈ ਮੁਲਾਕਾਤ ਸੀਐਮ ਨਾਲ ਨਹੀਂ ਹੋ ਸਕੀ ਹੈ। ਲੇਕਿਨ ਹੁਣ ਸਾਨੂੰ ਇਹ ਭਰੋਸਾ ਜ਼ਰੂਰ ਮਿਲਿਆ ਕਿ ਪੰਜਾਬ ਭਵਨ ਵਿਖੇ ਅਗਲੇ ਇੱਕ ਘੰਟੇ ਦੇ ਅੰਦਰ ਅੰਦਰ ਸੀਐਮ ਦੇ ਨਾਲ ਮੁਲਾਕਾਤ ਹੋਏਗੀ
ਇਸ ਤੋਂ ਪਹਿਲਾਂ ਵੀ ਕਈ ਬੈਠਕਾਂ ਜਿਹੜੀਆਂ ਹੈਗੀਆਂ ਉਹ ਹੋ ਚੁੱਕੀਆਂ ਨੇ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਅ, ਜਾਂ ਪਰੇਸ਼ਾਨੀ ਨਾ ਆਵੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅ, ਜਿਹੜੇ ਵਿਧਾਇਕ ਜਾਂ ਮੰਤਰੀ ਨੇ, ਉਹਨਾਂ ਨੂੰ ਵੀ ਇਹ ਜ਼ਿੰਮੇਵਾਰੀ ਦਿੱਤੀ ਹੋਈ ਹੈ ਕਿ ਉਹ ਵੀ ਲਗਾਤਾਰ ਮੰਡੀਆਂ ਦਾ ਦੌਰਾ ਕਰਦੇ ਰਹਿਣ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਦਿੱਕਤ ਜੇ ਕਿਸਾਨਾਂ ਨੂੰ ਆਉਂਦੀ ਹੈ ਤਾਂ ਉਸ ਦਾ ਤੁਰੰਤ ਮੌਕੇ ਦੇ ਉੱਤੇ ਹੀ ਹੱਲ ਕੀਤਾ ਜਾਵੇ।